ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਇਹ ਨੰਬਰ ਬਾਈਆਂ ਸਕਰੀਨ ਤੇ ਚੱਲੀ ਜਾਂਦਾ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਚੌਕ ਹੈ ਜੀ, ਬਠਿੰਡੇ ਜ਼ਿਲ੍ਹੇ ਦੇ ਪਿੰਡ ਆ। ਅੱਜ ਤੁਹਾਨੂੰ ਚੰਗੀ ਬਰੀਡ ਬਾਰੇ ਜਾਣਕਾਰੀ ਦੇਵਾਂਗੇ ਤੇ ਪਿੰਡ ਚੌਕੇ ਗੱਲਬਾਤ ਗਾਂ ਬਾਈ ਨਾਲ ਕਰਾਵਾਂਗੇ। ਇੱਕ ਮਾਲੀ ਕੱਟਾ ਵਿਕਾਊ ਆ ਜੀ ਤੇ ਚੰਗੇ ਰਿਕਾਰਡ ਵਾਲਾ, ਮਾਂ ਵੀ ਇਹਦੀ ਬਰਾਬਰ ਖੜੀ ਹੈ, ਕਿੰਨੇ ਦੁੱਧ ਤੇ ਮੇਲਿਆਂ ਦੀ ਜੇਤੂ ਆ। ਸਾਰੀ ਗੱਲਬਾਤ ਬਾਈ ਨਾਲ ਕਰਾਵਾਂਗੇ। ਆਜੋ ਜੀ ਇੱਥੇ। ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਠਾਕ ਹੋ ਜੀ?
ਸਤਿ ਸ੍ਰੀ ਅਕਾਲ। ਠੀਕ ਹੈ ਜੀ।
ਪਹਿਲਾਂ ਤਾਂ ਨਾਮ ਬੋਲੋ ਜੀ ਆਪਣਾ।
ਮੇਰਾ ਪ੍ਰੀਤਮ ਸਿੰਘ।
ਪ੍ਰੀਤਮ ਸਿੰਘ, ਪਿੰਡ ਜੀ?
ਚੌਕ।
ਪਿੰਡ ਚੌਕੇ, ਜ਼ਿਲ੍ਹਾ?
ਬਠਿੰਡਾ।
ਜ਼ਿਲ੍ਹਾ ਬਠਿੰਡਾ, ਤਹਿਸੀਲ
ਰਾ ਮੌੜ।
ਬਾਲੇ ਵਾਲੀ ਜੀ, ਤਹਿਸੀਲ ਬਾਲੇ ਵਾਲੀ ਤੇ ਜ਼ਿਲ੍ਹਾ ਬਠਿੰਡਾ ਤੇ ਪਿੰਡ ਆਪਣਾ ਆ ਗਿਆ ਚੌਕੇ।
ਮੌੜ।
ਨੇੜੇ ਆਪਣੇ ਇਧਰ ਤਪਾ ਮੰਡੀ ਦਸ ਕਿਲੋਮੀਟਰ ਤੇ ਰਾਮਪੁਰਾ ਮੰਡੀ ਵੀ ਦਸ ਕਿਲੋਮੀਟਰ, ਜਿਹੜੀ ਪਸ਼ੂ ਮੰਡੀ ਲੱਗਦੀ ਆ।
ਹਾਂਜੀ।
ਤੇ ਨੰਬਰ ਬੋਲੋ ਜੀ ਪਹਿਲਾਂ ਤਾਂ ਆਪਣਾ।
ਚੁਰਾਨਵੇਂ ਚੁਰਾਨਵੇਂ ਛੇ ਸੌ ਪਚਵੰਜਾ ਉਣਹੱਤਰ ਦੋ ਸੌ ਛਿਆਲੀ।
ਹੂੰ ਹੂੰ ਦੁਬਾਰਾ ਫੇਰ ਬੋਲ ਦਿਓ।
ਚੁਰਾਨਵੇਂ ਛੇ ਸੌ ਪਚਵੰਜਾ ਉਣਹੱਤਰ ਦੋ ਸੌ ਛਿਆਲੀ।
ਉਣਹੱਤਰ ਦੋ ਸੌ ਛਿਆਲੀ।
ਹਾਂਜੀ।
ਤੇ ਜਿਹੜਾ ਆਪਣਾ ਐਡਰੈਸ ਆ ਘਰ ਦਾ, ਇਹ ਬੱਲੋ ਵਾਲੀ ਸੜਕ ਤੇ ਆਪਣਾ ਘਰ ਆ ਗਿਆ ਹਨਾ ਜੀ?
ਹਾਂਜੀ, ਬੱਲੋ ਵਾਲੀ ਸੜਕ ਤੇ ਹੈ।
ਠੀਕ ਹੈ ਜੀ। ਤੇ ਅੱਜ ਆਪਾਂ ਇੱਕ ਮਾਲੀ ਕੱਟਾ ਦਿਖਾਉਣਾ ਜੀ, ਤੇ ਕੀ ਰਿਕਾਰਡ ਆ ਜੀ ਇਹਦਾ?
ਕੱਟਾ ਦਿਖਾਉਣਾ ਜੀ। ਇਹਦਾ ਰਿਕਾਰਡ ਜੀ, ਇਹਦੀ ਮਾਂ ਦਾ ਦੁੱਧ ਆ ਮੇਲੇ ਦਾ ਵੀ, ਹਾਂ, ਧਨੌਲੇ ਦੇ ਬੀ ਐਫ ਦੇ ਮੇਲੇ ਦਾ
ਹਾਂ, ਹੂੰ ਇਧਰ ਧਨੌਲੇ ਮੇਲੇ ਦੇ ਉੱਤੇ ਹਨਾ? ਹਾਂਜੀ।
ਵੀਹ ਸੱਤ ਸੌ ਬਹੱਤਰ, ਵੀਹ ਸੱਤ ਸੌ ਬਹੱਤਰ ਗ੍ਰਾਮ ਕਿਲੋ।
ਹੂੰ ਕਿਲੋਆਂ ਚ? ਕਿਲੋ ਤੇ ਲੀਟਰ?
ਲੀਟਰ ਬਾਈ ਤਿੰਨ ਸੌ ਕੁਛ ਬਣਦਾ ਹੈ।
ਬਾਈ ਤਿੰਨ ਸੌ ਪੈਂਤੀ, ਉਹ ਦਿਖਾਵਾਂਗੇ।
ਹਾਂ ਜੀ, ਬਾਈ ਤਿੰਨ ਸੌ ਪੈਂਤੀ।
ਆਹ ਦੇਖੋ ਜੀ, ਜਿਹੜਾ ਧਨੌਲੇ ਦਾ ਮੇਲਾ ਸੀਗਾ, ਉਹ ਫੜਾਇਓ ਮਾੜਾ ਜਿਹਾ। ਆਹ ਦੇਖੋ ਜੀ, ਦੋ ਹਜ਼ਾਰ ਬਾਈ ਚ ਹੋਇਆ ਸੀ ਨਾ ਜੀ। ਉਹ ਦੇਖੋ ਦਿਖਾ ਕੇ ਸਾਰਾ ਪ੍ਰੋਪਰ ਸਾਰਾ ਤੁਹਾਨੂੰ ਦਿਖਾ, ਇੱਥੇ ਰੱਖ ਲਓ, ਕਰੋ ਚੈੱਕ। ਤੇ ਆ ਜਦੋਂ ਮੱਝ ਇਹਨਾਂ ਨੇ ਮੇਲੇ 'ਚ ਪਾਈ ਸੀ, ਉਹਦਾ ਰਿਕਾਰਡ ਆ ਸਾਰਾ। ਅਹ ਬਾਈ ਕਿਲੋ ਤਿੰਨ ਸੌ ਪੈਂਤੀ, ਬਾਈ ਲੀਟਰ ਤਿੰਨ ਸੌ ਪੈਂਤੀ ਦਾ ਲੀਟਰਾਂ 'ਚ ਆ ਜੀ, ਤੇ ਵੀਹ ਸੱਤ ਸੌ ਬਹੱਤਰ
ਆ ਗਈ ਹੈ।
ਇਹ ਪੁੱਤ ਲਾਇਆ ਹੁਣ ਤਾਂ ਬੋਲੀ।
ਕਿਲੋਆਂ 'ਚ ਆ। ਠੀਕ ਹੈ ਜੀ। ਤੇ ਦੇਖੋ ਸਾਰਾ ਰਿਕਾਰਡ ਤੇ ਗੱਲਬਾਤ ਬਾਈ ਨਾਲ ਕਰਾਵਾਂਗੇ। ਅੱਛਾ ਵੀਰੇ, ਇਹਨੇ ਇੰਨਾ ਦੁੱਧ ਕੱਢਿਆ ਵਾ ਮੱਝ ਦਾ ਹਨਾ, ਤੇ ਇਹਦਾ ਬੱਚਾ ਜੀ ਇਹ?
ਹਾਂ ਜੀ, ਇਹਦਾ ਬੱਚਾ ਜੀ
ਇਹਦਾ ਬੱਚਾ ਕਿੰਨੀ ਉਮਰ ਹੋ ਗਈ ਇਹਦੇ ਬੱਚੇ ਦੀ? ਉੱਥੇ ਜਾਓ ਤੁਸੀਂ।
ਹੋ ਗਈ
ਆਈ ਹੋਤਾ ਹੈ।
ਦੋ ਸਾਲ ਆ ਤਿੰਨ ਕੁ ਮਹੀਨੇ ਉਚਾਰ।
ਮੂੰਹੋਂ ਦੋ ਦੰਦ ਹੋ ਗਏ ਜੀ।
ਦੋ ਦੰਦ ਹੋ ਗਏ। ਪੱਟ ਕੇ ਦਿਖਾਉਣਾ, ਪੱਟ ਕੇ ਵਿਖਾ ਦੇ।
ਠੀਕ ਆ। ਤੇ ਐਤਕੀ ਫਿਰ ਆਹ ਬੱਚਾ ਦਿੱਤਾ ਹਨਾ ਮੱਝ ਨੇ ਇਹਨੇ, ਬੱਚਾ ਕੱਟਾ ਜੀ ਇਹ ਵੀ?
ਐਰ ਕੇ ਦਿੱਤਾ ਜੀ। ਇਹ ਵੀ ਕੱਟਾ ਜੀ।
ਤੇ ਉਹ ਬੱਚਾ ਕਿਹੜੀ ਮੱਝ ਦਾ? ਇਸੇ ਦਾ ਹੀ ਆ?
ਇਸੇ ਮੱਝ ਦਾ ਹੈ।
ਉਹ ਕੱਟੀ ਆ, ਆ ਕੱਟੀ ਹੈ।
ਉਹ ਕੱਟੀ ਹੈ ਜੀ।
ਉਹ ਕੱਟੀ ਹੈ ਜੀ।
ਓਕੇ ਜੀ। ਤੇ ਬੱਚੇ ਫਿਰ ਬਹੁਤ ਚੰਗੇ ਪਾਉਂਦੀ ਆ ਹਨਾ, ਤੇ ਦੁੱਧ ਕੋਈ ਖਾਲਾ ਜੀ ਦਾ ਬਾੜਾ ਤਾਂ ਹੈ ਨਹੀਂ ਇੰਨਾ ਕੱਢਣਾ ਹਨਾ ਜੀ, ਫੁੱਲ ਦੁੱਧ ਤੇ ਹਾਂ, ਮੱਝ ਵੀ ਮੜੀ ਤੋੜ ਕੇ ਦਿਖਾ ਦਿਓ।
ਹਾਂ ਜੀ, ਹਾਂ ਜੀ, ਉਹ ਵੀ ਮੇਲੇ 'ਚ।
ਆਹ ਦੇਖੋ ਜੀ, ਮੇਲੇ ਦੇ ਵਿੱਚ ਸਾਰਾ ਤੁਸੀਂ ਜਾਣਕਾਰੀ ਆ ਕੇ ਬਾਈ ਤੋਂ ਲੈਣੀ ਹੈ। ਤੇ ਇਹ ਮੱਝ ਦਾ ਬੱਚਾ ਵਿਕਾਊ ਆ। ਆਹ ਦੇਖੋ ਜੀ ਮੱਝ ਨਾ ਹੁਣ ਕਿੰਨੇ ਦੁੱਧ ਤੇ ਚੱਲ ਰਹੀ ਹੈ
ਰਣੇ ਇੱਥੀਆਂ,
ਇਹ ਬਸ ਹੋ ਜਾ ਪਤਾ।
ਜੀ?
ਰਣੇ ਇੱਥੀਆਂ।
ਆ ਦੇਖੋ
ਰਾਣੋ ਇੱਥੇ ਆ, ਮੜੇ ਕਿਹੜਾ ਕੱਢ ਲੈ।
ਕਿੰਨੇ ਦੁੱਧ ਤੇ ਚੱਲਦੀ ਹੈ ਜੀ ਹੁਣ ਇਹ?
ਹੁਣ ਬਾਈ ਤੇਈ ਤੇ ਚੱਲੀ ਜਾਂਦੀ ਆ ਜੀ।
ਬਾਈ ਤੇਈ ਕਿਲੋ ਆਮ ਆਹ ਹੁੰਦੀਆਂ ਜੀ ਬਰੀਡਾਂ, ਕਰੋ ਚੈੱਕ, ਕਰੋ ਦਰਸ਼ਨ।
ਹਾਂਜੀ,
ਹੂੰ ਇਹਦਾ ਬੱਚਾ ਆਪਾਂ ਇਹਨੂੰ ਤੋੜ ਕੇ ਤਾਂ ਦਿਖਾਤਾ ਵੀ ਤੁਹਾਨੂੰ ਪਤਾ ਲੱਗ ਜੇ, ਅੰਦਾਜ਼ਾ ਹੋ ਜੇ ਵੀ ਬਰੀਡ ਵੀ ਕੀ ਚੀਜ਼ ਹੁੰਦੀ ਆ, ਹਨਾ। ਹੂੰ ਆਹ ਦੇਖੋ ਜੀ, ਬੱਚੇ ਬਾਈ ਦੇ ਘਰੇ ਨਾ ਕਰਮ ਵਾਲੀ ਨੇ ਝੜੀ ਲਾਤੀ ਆ। ਆਹ ਦੇਖੋ, ਤੇ ਜਿਹੜਾ ਇਹਦਾ ਬੱਚਾ ਹੈਗਾ ਗਾ, ਉਹਨੇ ਫਿਰ ਚੰਗੀ ਬਰੀਡ ਪੈਦਾ ਕਰਨੀ ਹੀ ਕਰਨੀ ਆ। ਅੱਛਾ ਜੀ, ਇਹ ਦੋ ਦੰਦ ਆ ਗਿਆ, ਖੋਲੋ ਇਹਨੂੰ ਵੀ ਤੋਰਾ ਤਰਾ ਕਰਾਈ ਕੇ ਚੈੱਕ ਇਹਦਾ।
ਇਹ ਦੋ ਦੰਦ ਹੈ।
ਹੂੰ ਕ੍ਰਾਸਿੰਗ ਵਾਸਤੇ ਕ੍ਰਾਸ ਕਰਨ ਲੱਗ ਗਿਆ ਕਿ ਨਹੀਂ ਪਸ਼ੂ ਇਹ ਹੁਣ?
ਲੈ ਹਜੇ ਛੱਡਿਆ ਨਹੀਂ, ਕਰ ਲਊਗਾ ਕਰਾ।
ਓਕੇ ਜੀ, ਕੋਈ ਟੀਕੇ ਟੂਕੇ ਤਾਂ ਨਹੀਂ ਤਿਆਰ ਕਰਵਾਏ ਹਜੇ?
ਹਾਂਜੀ, ਨਾ ਟੀਕੇ ਨਹੀਂ ਕਰਾਏ।
ਓਕੇ ਜੀ, ਲਿਆਓ ਇਹਨੂੰ। ਤੇ ਕੱਦ ਜੇ ਆਪਾਂ ਗੱਲ ਕਰ ਲਈਏ ਨਾ, ਲੈ ਖੜਿਓ ਮੜਾ ਨਾਲ ਇਹਦੇ ਪਹਿਲਾਂ,
ਆਹ ਕੱਦ ਦੇਖ ਲਓ ਜੀ, ਇੱਥੇ ਖੜ ਜਾਂਦੇ ਲੋਕ ਤਾਂ ਹੁਣ ਜਾ ਕੇ ਖੜਦੇ, ਆਪਾਂ ਇਹਦੇ ਬਰਾਬਰ ਵੀ ਖੜ ਜੇ ਤਾਂ ਵੀ ਨਵਾਂ।
ਤਾਂ ਵੀ ਥੋਥੋਂ ਅੱਧਾ ਫੁੱਟ ਉੱਚਾ ਹੋਇਆ ਫਿਰਦਾ ਹਨਾ।
ਹਾਂਜੀ,
ਲਿਆਓ ਜੀ ਇਹਨੂੰ ਬਾਹਰ ਨੂੰ ਕੱਢ ਕੇ ਕਰਾਈਏ ਤੋਰਾ ਤਾਰਾ ਚੈੱਕ। ਤੇ ਸੇਲ ਆ ਜੀ ਇਹ, ਤੁਹਾਨੂੰ ਦੱਸ ਦਈਏ। ਆ ਕਰੋ ਚੈੱਕ, ਟੈਸਟੀਕਲ ਵਗੈਰਾ ਫੁੱਲ। ਤੇ ਬਰੀਡ ਬਾਰੇ ਬਾਹਲਾ ਬੋਲਣ ਦੀ ਲੋੜ ਨਹੀਂ, ਤੁਸੀਂ ਆਓਗੇ ਸਾਰੇ ਸਰਟੀਫਿਕੇਟ ਬਾਈ ਦੇ ਕੋਲੇ ਆ। ਜਿਹੜੇ ਵੇਲੇ ਚਵਾਈ ਹੋਈ ਆ ਨਾ, ਉਦੋਂ ਇਹ ਬੱਚਾ ਮਗਰ ਸੀ ਨਾ ਬਾਈ।
ਉਦੋਂ ਵਾਂਗਰ ਸੀ।
ਹੂੰ ਉਦੋਂ ਇਹ ਬੱਚਾ ਮਗਰ ਸੀ। ਕੈਮਰੇ ਦੇ ਵਿੱਚ ਵੀ ਕਮੀ ਪੈਂਦੀ ਆ ਵੱਡੇ ਸਾਈਜ਼ ਦਾ। ਆਹ ਦੇਖੋ ਜੀ, ਤੇ ਕੱਦ ਸ਼ਾਇਦ ਹੀ ਐਡਾ ਹੋਵੇ ਜਿੱਡਾ ਕੱਦ ਇਹਦਾ ਹੈਗਾ। ਬਾਈ ਦਾ ਕੱਦ ਵੀ ਪੰਜ ਫੁੱਟ ਹੈਗਾ, ਉਸ ਹਿਸਾਬ ਨਾਲ ਜੱਜ ਕਰ ਲਿਓ। ਆਹ ਦੇਖੋ ਜੀ, ਕਰੋ ਚੈੱਕ।
ਆਹ ਦੇਖ ਲਓ,
ਬਾਈ ਦੀ ਧੌਣ ਤੋਂ ਨਾ ਸਿਰ ਤੋਂ ਦੋ ਫੁੱਟ ਉੱਚਾ ਜਾਂਦਾ ਹੈਗਾ।
ਹੋਰ ਮੋੜਨਾ ਜੀ?
ਹੂੰ ਨਾ ਜੀ, ਬਾਹਰ ਲੈ ਚਲੋ, ਟੈਸਟੀਕਲ ਵਗੈਰਾ ਤੁਹਾਨੂੰ ਚੈੱਕ ਕਰਾਵਾਂਗੇ। ਆਹ ਦੇਖੋ ਜੀ, ਚੰਗੀ ਬਰੀਡ ਇਹਨੇ ਤਿਆਰ ਕਰ ਦੇਣੀ ਹੈ ਜਿਹੜੇ ਵੀਰ ਦੇ ਘਰੇ ਜਾ ਵੜਿਆ। ਤੇ ਦੇਖੋ, ਕਰੋ ਦਰਸ਼ਨ। ਹੂੰ ਤੇ ਬਾਈ ਫਿਰ ਇਹਦੀ ਡਿਮਾਂਡ ਕੀ ਰਹੂਗੀ?
ਡਿਮਾਂਡ ਫੋਨ ਤੇ ਕਰ ਦਾਂਗੇ ਜੀ।
ਫੋਨ ਤੇ ਹੂ ਹੂ ਜਮਾ ਜਾਇਜ਼ ਜੀ ਹਨਾ, ਪਰ ਲਾਵੇ ਬੰਦਾ ਉਹੀ ਫੋਨ ਜਿਹਨੂੰ ਬਰੀਡ ਬਾਰੇ ਪਤਾ ਹਨਾ।
ਹਾਂ, ਹੋ ਜਾਏ ਜੀ। ਹਾਂ ਜੀ, ਉਹੀ ਲਾਵੇ।
ਬਰੀਡ ਫੁੱਲ, ਸਾਰੇ ਸਰਟੀਫਿਕੇਟ ਬਾਈ ਦੇ ਕੋਲੇ ਆ, ਇਹਦੀ ਮਾਂ ਦੇ ਤੇ ਇਹਦਾ ਸਾਰਾ ਪਰਿਵਾਰ ਕੋਲੇ ਆ ਹਨਾ।
ਹਾਂ ਜੀ,
ਤੇ ਮੱਝ ਦੀ ਨਾਨੀ ਤੱਕਰ ਵੀ ਆਪਣੇ ਰਿਕਾਰਡ ਤੁਸੀਂ।
ਕੱਟੇ ਦੀ ਨਾਨੀ ਵੀ ਆਪਣੇ ਹੰਡਿਆਏ ਖੜੀ ਹੈ ਰਿਸ਼ਤੇਦਾਰ।
ਅੱਛਾ, ਕੱਟੇ ਨਾਨੀ, ਠੀਕ ਆ ਜੀ।
ਹਾਂ, ਚੌਵੀ ਪੱਚੀ ਕਿਲੋ ਉਹਦੇ ਥੱਲੇ ਤੁਸੀਂ।
ਮਾੜਾ ਜਿਹਾ ਇੱਧਰ ਨੂੰ ਕਰਕੇ ਤੇ ਪਰਲੇ ਪਾਸੇ ਚੱਲਿਓ, ਕੱਦ ਦਾ ਅੰਦਾਜ਼ਾ ਹੋਰ ਕਰਾ ਦਈਏ। ਵੱਡੇ ਸਾਈਜ਼ ਦਾ ਜੀ, ਜੇ ਤੁਸੀਂ ਆਓਗੇ ਨਾ ਕੋਲੇ ਤੁਹਾਨੂੰ ਪਤਾ ਲੱਗੂਗਾ।
ਕੀ ਇੱਧਰ ਨੂੰ ਆਇਆ?
ਆਹ ਦੇਖ ਲਓ, ਇੱਥੋਂ ਗਿਣੋ ਜੀ।
ਆਹ ਦੇਖੋ ਜੀ, ਬਾਈ ਲੋਕ ਗਿਆ ਨਾ, ਇੱਥੋਂ ਜੱਜਮੈਂਟ ਕਰ ਲਓ। ਤੇ ਸਿੰਗ ਵੀ ਇੱਕ ਨੰਬਰ ਆ ਇਹਦੇ।
ਆਲਾ ਤਾਂ ਹੁਣ ਦੇ ਕੋਲੇ ਖੜਦਾ, ਆਪਾਂ ਇੱਥੇ ਖੜਾਂਗੇ ਪਿਛਲੇ ਬੁੜੇ ਤੇ।
ਹੂੰ ਵੱਡੇ ਸਾਈਜ਼ ਦਾ।
ਹਾਂਜੀ
ਤੇ ਫਿਰ ਇਹਦਾ ਮੁੱਲ ਹੋਊ ਜਾਇਜ਼ ਹੋਊ ਫੋਨ ਤੇ ਹਨਾ।
ਹਾਂਜੀ, ਇਹ ਲਜਵਾਨੇ ਵਾਲੇ ਬਜਰੰਗੀ ਦਾ ਜੀ,
ਤੇ ਬਰੀਡ, ਅੱਛਾ ਇਹ ਦੁਬਾਰਾ ਫੇਰ ਦੱਸੋ ਕਿਹੜੇ ਦਾ?
ਇਹ ਲਜਵਾਨੇ ਵਾਲੇ ਬਜਰੰਗੀ ਦਾ ਕੱਟਾ ਜੀ।
ਅੱਛਾ, ਉਹਦਾ ਕੱਟਾ ਆ ਗਿਆ, ਠੀਕ ਆ ਜੀ। ਤੇ ਇਹ ਮੱਝ ਦਾ ਕੋਈ ਪਤਾ ਕਿਹੜੇ ਦੀ ਸੀਗੀ?
ਇਹ ਨਾਭੇ ਸੀਮਨ ਦੀ ਹੈ।
ਨਾਭੇ ਸੀ ਬੰਦੀ।
ਹਾਂਜੀ, ਇਹਦਾ ਉਹ ਬਾਹੂਬਲੀ ਦੀ ਕੱਟੀ ਹੈ ਜੀ ਆਪਣੀ।
ਅੱਛਾ, ਨਾਭੇ, ਓਕੇ ਜੀ। ਅੱਛਾ, ਉਹ ਬਾਹੂਬਲੀ ਦੀ, ਇਹ ਕੋਹੀਨੂਰ ਦਾ ਬੱਚਾ ਹੈ ਇਸੇ ਮੱਝ ਦੇ ਤਿੰਨੇ।
ਆਹ ਕੋਹੀਨੂਰ ਦਾ ਬੱਚਾ ਜੀ ਹੈ ਇਸੇ ਦੇ ਜੀ।
ਓਕੇ ਜੀ। ਤੇ ਜਿਹੜਾ ਤੁਸੀਂ ਇਹਦਾ ਨਾਂ ਦੱਸਿਆ, ਇਹਦੇ ਫਾਦਰ ਦਾ, ਇਹਦੇ ਪਿਓ ਦਾ ਨਾਂ ਦੱਸਿਆ, ਇਹਦੇ ਤੁਸੀਂ ਜੇ ਕੋਈ ਬਾਈ ਆ ਕੇ ਪੁੱਛੇ ਤੇ ਕਨਫਰਮ ਕਰਾ ਸਕਦੇ ਆ ਬੱਚਾ ਇਸੇ ਦਾ ਹੀ ਆ?
ਹਾਂ ਜੀ, ਬੇਸ਼ੱਕ ਡੀਐਨਏ ਕਰਾ ਲਿਆ, ਆਪਾਂ ਅੱਗੇ ਵੀ ਡੀਐਨਏ ਕਰਾ ਕੇ ਦਿੱਤਾ ਕੱਟਾ ਜੀ।
ਡੀਐਨਏ ਹਾਂ। ਓਕੇ ਜੀ।
ਐਮ ਇਕਵੰਜਾ ਦਾ।
ਐਮ ਇਕਵੰਜਾ ਦਾ। ਅੱਛਾ, ਪਹਿਲਾਂ ਤੁਸੀਂ ਦਿੱਤਾ ਇੱਕ।
ਹਾਂ ਜੀ, ਹਾਂ ਜੀ।
ਓਕੇ ਜੀ। ਤੇ ਇੱਧਰ ਤੁਹਾਡੇ ਬਾਈਆਂ ਕੋਲੇ ਸੀਮਨ ਵੀ ਤਿਆਰ ਆ ਹਨਾ ਇੱਕ ਕੱਟੇ ਦਾ?
ਹਾਂ, ਬਾਈ ਕੋਲ ਸੀਮਨ ਵੀ ਤਿਆਰ ਹੈ ਇੱਧਰ।
ਓਕੇ, ਤੁਹਾਡੇ ਕੋਲ ਚੌਦਾਂ ਸੱਤਰ ਦਸ ਦਾ ਤੁਹਾਡੇ ਕੋਲ ਸੀਮਨ ਤਿਆਰ ਆ ਨਾਲੇ।
ਉਹ ਚੌਦਾਂ ਸੱਤਰ ਦਸ ਦਾ ਜੀ। ਹਾਂ ਜੀ।
ਤੇ ਬਾਈ ਇਹ ਨੌਲੇਜ ਤਾਂ ਫਿਰ ਤੁਸੀਂ ਪੂਰੀ ਰੱਖਦੇ ਤਾਂ ਹੀ ਇੰਨੀ ਵਧੀਆ ਬਰੀਡ ਤਿਆਰ ਕੀਤੀ ਹੈਗੀ।
ਹਾਂ ਜੀ।
ਓਕੇ ਜੀ। ਤੇ ਇਹਦਾ ਮੁੱਲ ਫੋਨ ਤੇ ਹੋਊਗਾ, ਤੁਹਾਨੂੰ ਸਾਰਾ ਕੁਝ ਦੱਸਤਾ, ਸਰਟੀਫਿਕੇਟ ਦਿਖਾਤੇ। ਤੇ ਬੱਚੇ ਦੇਖੋ ਕਿੰਨੇ ਚੰਗੇ ਪਾਉਂਦਾ। ਪਿੰਡ ਚੌਕੇ, ਬਠਿੰਡੇ ਜ਼ਿਲ੍ਹੇ ਦਾ ਹੀ ਪਿੰਡ ਆ ਜੀ, ਤੇ ਤਹਿਸੀਲ ਬਾਲੇ ਵਾਲੀ, ਨੇੜੇ ਬਾਈਆਂ ਰਾਮਪੁਰਾ ਮੰਡੀ ਤੇ ਤਪਾ। ਤੇ ਬਾਕੀ ਦਾ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿ ਨਵੀਂ ਵੀਡੀਓ ਦੇ ਨੰਬਰ ਫੇਰ ਬੋਲ ਦਿਓ ਜੀ।
ਚੁਰਾਨਵੇਂ ਛੇ ਸੌ ਪਚਵੰਜਾ ਉਣੱਤਰ ਦੋ ਸੌ ਛਿਆਲੀ।
ਹੂੰ ਚੁਰਾਨਵੇਂ ਛੇ ਪਚਵੰਜਾ ਉਣੱਤਰ ਦੋ ਸੌ ਛਿਆਲੀ, ਪਿੰਡ ਚੌਕ ਹੈ ਜੀ।
ਛਿਆਲੀ ਜੀ।
ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿ ਨਵੀਂ ਵੀਡੀਓ।